ਅੱਜ ਵਰਲਡ ਕੈਂਸਰ ਡੇ ਤੇ ਅਸੀਂ ਆਪਣੇ ਜ਼ਿਲ੍ਹੇ ਫਤਿਹਗੜ੍ਹ 'ਚ ਸਾਰੇ ਡਾਕਟਰਸ ਅਤੇ ਰੋਟਰੀ ਕਲੱਬ ਦੇ ਸਾਰੇ ਮੈਂਬਰ ਇਕੱਠੇ ਹੋ ਕੇ ਇੱਥੇ ਲੋਕਾਂ 'ਚ ਇੱਕ ਕੈਂਸਰ ਪ੍ਰਤੀ ਜਾਗਰੂਕਤਾ ਅਸੀਂ ਮਿਸ਼ਨ ਚਲਾਇਆ।
ਤੇ ਆਪਾਂ ਸਾਰਿਆਂ ਨੂੰ ਆਪਣੇ ਰੈਗੂਲਰ ਚੈੱਕਅਪਸ ਕਰਵਾਉਣੇ ਚਾਹੀਦੇ ਨੇ ਤਾਂ ਕਿ ਆਪਾਂ ਇਸ ਨਾਮੁਰਾਦੀ ਬਿਮਾਰੀ ਤੋਂ ਬਚ ਕੇ ਰਹਿ ਸਕੀਏ।
ਕੈਂਸਰ ਜਿਹੜੇ ਹੈ, ਇਹ ਘੱਟੋ ਘੱਟ 100 ਤਰ੍ਹਾਂ ਦੇ ਹੁੰਦੇ ਆ, ਜਿਨ੍ਹਾਂ 'ਚ ਕੁਝ ਆਪਣੇ ਕੰਟਰੀ 'ਚ ਪਾਏ ਜਾਂਦੇ ਆ, ਕੁਝ ਬਾਹਰਲੇ ਕੰਟਰੀਆਂ 'ਚ ਪਾਏ ਜਾਂਦੇ ਆ। ਆਮ ਤੌਰ ਤੇ ਜਿੱਦਾਂ ਬ੍ਰੈਸਟ ਕੈਂਸਰ ਹੈ, ਇਹਦਾ ਅੱਜ ਕੱਲ੍ਹ 100% ਇਲਾਜ ਹੋ ਜਾਂਦਾ ਜੇ ਸਾਨੂੰ ਟਾਈਮ ਸਿਰ ਪਤਾ ਚੱਲ ਜਾਵੇ। ਅੱਜ ਵਰਲਡ ਕੈਂਸਰ ਡੇ ਤੇ ਅਸੀਂ ਆਪਣੇ ਜ਼ਿਲ੍ਹੇ ਫਤਿਹਗੜ੍ਹ 'ਚ ਸਾਰੇ ਡਾਕਟਰਸ ਅਤੇ ਰੋਟਰੀ ਕਲੱਬ ਦੇ ਸਾਰੇ ਮੈਂਬਰ ਇਕੱਠੇ ਹੋ ਕੇ ਇੱਥੇ ਲੋਕਾਂ 'ਚ ਇੱਕ ਕੈਂਸਰ ਪ੍ਰਤੀ ਜਾਗਰੂਕਤਾ ਅਸੀਂ ਮਿਸ਼ਨ ਚਲਾਇਆ, ਜਿਹਦੇ ਵਿੱਚ ਅਸੀਂ ਇਹ ਦੱਸ ਰਹੇ ਹਾਂ ਲੋਕਾਂ ਨੂੰ ਕਿ ਜਿਹੜੇ ਕੈਂਸਰ ਹੈਗੇ, ਜੇ ਸਾਨੂੰ ਟਾਈਮ ਸਿਰ ਪਤਾ ਚੱਲ ਜਾਂਦਾ, ਅਰਲੀ ਡਿਟੈਕਸ਼ਨ ਹੋ ਜਾਂਦੀ ਹੈ, ਤਾਂ ਇਹਨਾਂ ਚੋਂ ਮੋਰ ਦੈਨ 50% ਕਿਉਰੇਬਲ ਹੈਗੇ ਕੈਂਸਰ। ਕੈਂਸਰ ਜਿਹੜੇ ਹੈ, ਇਹ ਘੱਟੋ ਘੱਟ 100 ਤਰ੍ਹਾਂ ਦੇ ਹੁੰਦੇ ਆ, ਜਿਨ੍ਹਾਂ 'ਚ ਕੁਝ ਆਪਣੇ ਕੰਟਰੀ 'ਚ ਪਾਏ ਜਾਂਦੇ ਆ, ਕੁਝ ਬਾਹਰਲੇ ਕੰਟਰੀਆਂ 'ਚ ਪਾਏ ਜਾਂਦੇ ਆ। ਜਿਹੜੇ ਆਪਣੇ ਕੰਟਰੀਆਂ 'ਚ ਪਾਏ ਜਾਂਦੇ ਆ, ਆਮ ਤੌਰ ਤੇ ਜਿੱਦਾਂ ਬ੍ਰੈਸਟ ਕੈਂਸਰ ਹੈ, ਇਹਦਾ ਅੱਜ ਕੱਲ੍ਹ 100% ਇਲਾਜ ਹੋ ਜਾਂਦਾ ਜੇ ਸਾਨੂੰ ਟਾਈਮ ਸਿਰ ਪਤਾ ਚੱਲ ਜਾਵੇ। ਤਾਂ ਅਸੀਂ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਕਿ ਆਪਣੇ ਟਾਈਮ ਸਿਰ ਚੈੱਕਅਪ ਕਰਾਓ, ਆਪਣਾ ਟਾਈਮ ਸਿਰ ਮੈਮੋਗ੍ਰਾਫੀ, ਜਿੱਦਾਂ ਪ੍ਰੋਸਟੇਟ ਗਲੈਂਡ ਦਾ PSA test ਅਤੇ ਐਦਾਂ ਹੀ ਹੋਰ ਜਿਹੜੇ ਹੈਗੇ, ਅਸੀਂ ਸਾਰਿਆਂ ਨੂੰ ਲੋਕਾਂ ਨੂੰ ਜਾਗਰੂਕਤਾ ਕਰ ਰਹੇ ਹਾਂ। Thank you.
ਨਾਮ ਡਾਕਟਰ ਰਵਦੀਪ ਸਿੰਘ ਸੰਧੂ ਆ ਤੇ ਜਿਹੜਾ ਅੱਜ ਦਾ ਇਹ ਆਪਾਂ ਮਾਰਚ ਕੱਢਿਆ, ਇਹ ਆਪਾਂ ਵਰਲਡ ਕੈਂਸਰ ਡੇ ਦੇ ਉੱਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਨਾਲ ਰੋਟਰੀ ਕਲੱਬ ਸਰਹੰਦ ਦੇ ਸਹਿਯੋਗ ਦੇ ਨਾਲ ਕੱਢਿਆ ਗਿਆ। ਇਹਦੇ ਵਿੱਚ ਆਪਾਂ ਕੈਂਸਰ ਦੇ ਪ੍ਰਤੀ ਜਾਗਰੂਕਤਾ ਪੈਦਾ ਕਰਦੇ ਪਏ ਆ ਕਿ ਇਹਦੇ ਵਿੱਚ ਅਰਲੀ ਡਿਟੈਕਸ਼ਨ ਤੇ ਪ੍ਰੀਵੈਂਸ਼ਨ ਤੇ ਕਿਉਰ ਕੀਤਾ ਜਾ ਸਕਦਾ ਹੈ ਤੇ ਆਪਾਂ ਸਾਰਿਆਂ ਨੂੰ ਆਪਣੇ ਰੈਗੂਲਰ ਚੈੱਕਅਪਸ ਕਰਵਾਉਣੇ ਚਾਹੀਦੇ ਨੇ ਤਾਂ ਕਿ ਆਪਾਂ ਇਸ ਨਾਮੁਰਾਦੀ ਬਿਮਾਰੀ ਤੋਂ ਬਚ ਕੇ ਰਹਿ ਸਕੀਏ।